ਸੁਰਮਗਤੀ। ਪੁਸ਼ਪੀ ਨਾਲ ਮੇਰੀ ਦੋਸਤੀ ਦੇ ਮੁੱਢਲੇ ਦਿਨ ਸਨ। ਇੱਕ ਅਜਿਹੇ ਦਿਨ ਸਨ ਜਦੋਂ ਕਿਸੇ ਵੀ ਮੁਟਿਆਰ ਕੁੜੀ ਨਾਲ ਖਹਿ ਕੇ ਤੁਰਦੇ ਪੈਰ ਭੂਏ ਤੇ ਨਹੀਂ ਹਵਾ 'ਚ ਨਿਕਲਦੇ। ਪਾਰਟੀ ਢਹਿੰਦੀਆਂ ਕਲਾਂ 'ਚ ਸੰਘਰਸ਼ ਜ਼ੋਰ ਤੇ ਸੀ। ਸਾਡੀ ਦੋਸਤੀ ਦੀ ਚੜ੍ਹਤ ਸੀ, ਅਜਿਹਾ ਵੇਗ ਸੀ ਜਿਸ 'ਚ ਅਸੀਂ ਸੁਭਾਵਿਕ ਇੱਕ ਦੂਜੇ ਵੱਲ ਖਿੱਚੇ ਗਏ। ਨੇੜਤਾ ਕੱਚੀ ਉਮਰ ਦੀ ਭਾਵੁਕਤਾ ਸੀ। ਅਜਿਹਾ ਢਾਰਸ ਅਸਾਂ ਅਚੇਤ ਹੀ ਇੱਕ ਦੂਜੇ ਨੂੰ ਦਿੱਤਾ ਤੇ ਕੁਝ ਵਰਜਿਤ ਗੱਲਾਂ ਖੁੱਲ੍ਹ ਖੁੱਲ੍ਹਾਂ ਆਪਣੀ ਜਵਾਨ ਉਮਰ ਦੀ ਮਲਕੀਅਤ ਮੰਨ ਕੇ ਭੂਤਰੇ ਮਨਾਂ ਦੇ ਹਵਾਲੇ ਕਰ ਦਿੱਤੀਆਂ। ਪਾਰਟੀ ਦੀ ਅੱਖ 'ਚ ਸੰਘਰਸ਼ 'ਚੋਂ ਭਟਕ ਜਾਣਾ, ਇਸ਼ਕ ਕਰਨਾ ਗਦਾਰੀ ਸੀ, ਪਰ ਪੁਸ਼ਪੀ ਖਾਤਰ ਮੈਂ ਨਮੋਸ਼ੀ ਖੱਟਣ ਨੂੰ ਤਿਆਰ ਸੀ। ਪਤਾ ਲੱਗਿਆ ਪੂਰਾ ਨਾਂ ਪੁਸ਼ਪਿੰਦਰ, ਗਦਰੀ ਬਾਬਿਆਂ ਦੀ ਵੰਸ਼ ਚੋਂ। ਸਾਡੀ ਮੁਲਾਕਾਤ ਇਤਫਾਕਨ ਹੋਈ। ਉਹ ਮੇਰੇ ਵੱਲ ਉਸ ਅਸੁਭਾਵਿਕ ਜਿਹੀ ਅਲਾਰ ਹੁੰਦੀ ਚਲੀ ਗਈ। ਬਹੁਤ ਅਮੀਰ ਘਰ ਦੀ ਧੀ ਸੀ, ਕੱਲੀ ਸੀ। ਮੈਂ ਪਾਸਾ ਵੱਟਦਾ ਸੀ, ਪਰ ਉਸ ਨੇ ਪਾਰਟੀ ਦੇ ਘੇਰੇ 'ਚ ਆ ਕੇ ਮੇਰੇ ਤੌਖਲੇ ਦੂਰ ਕਰ ਦਿੱਤੇ। ਪਾਰਟੀ 'ਚ ਹੋਰ ਕੁੜੀਆਂ ਵੀ ਸਨ ਕੰਮ ਕਰਦੀਆਂ, ਪਰ ਸੋਹਣੀਆਂ ਤੇ ਵੀ ਸਿਆਣੀਆਂ ਸੀ, ਪਰ ਪੁਸ਼ਪੀ ਚੰਗਿਆੜੇ ਵਾਂਗੂ ਮੱਚਦੀ। ਉਹ ਹਰ ਕੰਮ ਨੂੰ ਫੌਰੀ ਤੇ ਅਮਲੀ ਰੂਪ ਦੇਣ ਲਈ ਤਤਪਰ ਰਹਿੰਦੀ। ਫੋਕੀ ਦਲੀਲਬਾਜ਼ੀ ਨੂੰ ਮਾੜਾ ਮੰਨਦੀ, ਮਹਿਜ਼ ਬਕਵਾਸ। ਉੱਠੋ ਤੁਰੋ ਤੇ ਕੁਝ ਗੁਜ਼ਰੋ ਦੀ ਕਾਲ ਕਾਇਲ ਸੀ। ਕਦੇ-ਕਦੇ ਮੈਂ ਸੋਚਦਾ ਦਲੇਰੀ ਸ਼ਾਇਦ ਖੂਨ ਚੋਂ ਮਿਲੀ। ਰੰਗੜਾਊਪਣਾ ਬਹੁਤ ਸੀ। ਚੜ੍ਹਦੀ ਜਵਾਨੀ ਲੱਟ ਲੱਟ ਕੇ ਮੱਚ ਰਹੀ ਸੀ। ਹਾਲਾਂਕਿ ਮੇਰੇ ਤੋਂ ਛੋਟੀ ਸੀ, ਪਰ ਫੇਰ ਵੀ ਜਦ ਗੱਲਾਂ ਕਰਦੀ ਉਹ ਕਹਿੰਦੀ, ਤੁਸੀਂ ਸੁਣੋ, ਮੇਰੀ ਗੱਲ ਸੁਣੋ। ਹੁਣ ਪ੍ਰਤੱਖ ਚੀਜ਼ਾਂ 'ਚ ਯਕੀਨ ਰੱਖਦੀ ਹਾਂ। ਲੋਕ ਕੱਲ੍ਹ ਬਾਰੇ ਚਿੰਤਤ ਨੇ, ਮੈਂ ਅੱਜ ਨੂੰ ਮੰਨਣਾ। ਪੁਸ਼ਪੀ ਕਈ ਵਾਰ ਨਾਬਰ ਹੋ ਕੇ ਕਹਿੰਦੀ, ਨਾ ਡਰਦੀ ਨਾ ਸੰਗਦੀ, ਨਿਸ਼ੰਗਤਾ ਬਹੁਤ ਪਾਰਟੀ ਵਰਕਰ ਨੂੰ ਚੰਚਲ ਜਿਹੀ ਲੱਗਦੀ। ਕਈ ਪਾਰਟੀ ਵਰਕਰ ਗੱਲਾਂ ਕਰਦੇ ਮੀਟਿੰਗ ਦੇ ਵਿੱਚ ਲਾਰਾਂ ਸੁੱਟਦੇ, ਪਰ ਉਹਦੀ ਅੱਖ ਐਡੀ ਕਰੜੀ ਸੀ, ਰੰਗੜਾਊਪਣਾ ਐਡਾ ਸੀ, ਮਰਦਾਂ ਵਾਂਗੂ ਤੁਰਦੀ, ਕੋਈ ਉਹਦੇ ਨੇੜੇ ਨਾ ਖੜਦਾ। ਮੇਰੇ ਕੋਲ ਆ ਕੇ ਪਤਾ ਨਹੀਂ ਕਿਵੇਂ ਦੇਸੀ ਘਿਓ ਵਾਂਗੂ ਪਿਘਲ ਜਾਂਦੀ। ਸਾਡੇ ਮੋਹ ਪਿਆਰ ਦੀਆਂ ਗੰਢਾਂ ਪੀਚਣੀਆਂ ਸ਼ੁਰੂ ਹੋ ਗਈਆਂ। ਮੀਟਿੰਗ ਦੇ ਏਜੰਡਿਆਂ 'ਚ ਸਾਡੇ ਪਿਆਰ ਦੀ ਗੱਲ ਚੱਲੀ। ਸਾਥੀ ਕਹਿਣ ਲੱਗੇ, ਇਹ ਬੰਦਾ ਹੱਥੋਂ ਗਿਆ ਹੁਣ। ਪਾਰਟੀ ਮੂਹਰੇ ਅਨੇਕ ਇਨਕਲਾਬੀ ਕਾਰਜ ਸਨ, ਪਰ ਇਸ ਲਈ ਪਾਰਟੀ ਮੁਹੱਬਤ ਨੂੰ ਹਕਾਰਤ ਦੀ ਨਜ਼ਰ ਨਾਲ ਦੇਖਦੀ। ਉਹ ਕਰਨਾ ਕੀ ਆ, ਕਰਨ ਕੀ ਲੱਗੇ ਤੁਸੀਂ, ਕਦੇ-ਕਦੇ ਕਾਮਰੇਡ ਕਹਿੰਦਾ। ਸਾਡਾ ਕੀ ਦੋਸ਼ ਹੈ ਇਹਦੇ 'ਚ? ਲੰਮੀਆਂ ਬਹਿਸਾਂ, ਅਕਾਊ ਭਾਸ਼ਣ, ਰੁੱਖੇ ਮੈਨੀਫੈਸਟੋ, ਚਗਲੇ ਹੋਏ ਨਾਅਰੇ, ਬੁਰਜੁਆਜ਼ੀ ਜ਼ਿੰਦਾਬਾਦ ਮੁਰਦਾਬਾਦ, ਮਜ਼ਦੂਰ ਏਕਤਾ। ਕਿੱਥੇ ਹੈ ਏਕਤਾ? ਪਾਰਟੀ 'ਚ ਢਾਈ ਟੋਟਰੂ ਤੇ ਜਾਤੀਵਾਦ ਦੀਆਂ ਵੀਹ ਵੱਟਾਂ। ਕਿੱਥੇ ਹੈ ਉਹ ਲਾਲ ਹਨੇਰੀ ਰੂਸ ਦੇ ਬੋਝ ਜਾਂ ਪਾਰਟੀ ਦੇ ਭਾਸ਼ਣਾਂ 'ਚ? ਕਈ ਵਾਰ ਪੁਸ਼ਪੀ ਵੱਢਵੀਆਂ ਕਰਦੀ ਪਾਰਟੀ ਨੂੰ ਡਿਸਪਲਿਨ, ਪਰ ਕਈ ਵਾਰ ਪਾਰਟੀ ਨੂੰ ਕਹਿੰਦੀ ਡਿਸਪਲਿਨ 'ਚ ਰਹੋ। ਤੁਸੀਂ ਪਾਣੀ 'ਚ ਉਤਰੇ ਬਿਨਾਂ ਹੀ ਤਾਰੀ ਸਿੱਖਣ ਨੂੰ ਫਿਰਦੇ ਹੋ, ਜੁਗਤਾਂ ਭਾਲਦੇ ਹੋ। ਮੈਂ ਪ੍ਰਵਾਹ 'ਚ ਕੁੱਦ ਕੇ ਪਾਰ ਲੱਗਣ 'ਚ ਯਕੀਨ ਰੱਖਦੀ ਹਾਂ। ਕਦੇ ਕਦੇ ਪੁਸ਼ਪੀ ਵਿੱਭ ਕੇ ਬੋਲਦੀ, ਪਰ ਮੈਨੂੰ ਪਾਰਟੀ ਦੀ ਨੁਕਤਾਚੀਨੀ ਮਾੜੀ ਲੱਗਦੀ, ਜਾਂ ਸੰਘਰਸ਼ ਦੀ ਜਾਂ ਪਾਰਟੀ ਦੀ ਹਥਿਆਰਬੰਦ ਗੱਲਾਂ ਦੇ ਉਹ ਖਿਲਾਫ ਬੋਲਦੀ, ਮੈਨੂੰ ਲੱਗਦਾ ਇਹਨੂੰ ਲਾਹ ਕੇ ਸਿੱਟਾਂ। ਪਰ ਕਿਤੇ ਕਿਤੇ ਫਿਰ ਮੈਨੂੰ ਇਉਂ ਲੱਗਦਾ ਵੀ ਨਹੀਂ, ਇਹ ਠੀਕ ਹੈ, ਗੱਲ ਵੀ ਠੀਕ ਕਰਦੀ ਹੈ। ਪਿਆਰ ਸੰਬੰਧਾਂ ਬਾਰੇ ਵੀ ਉਹਦੀ ਅਜੀਬ ਇਹ ਧਾਰਨਾ ਸੀ। ਮੈਂ ਨਫਸ ਤੋਂ ਉਚੇਰਾ ਉੱਠਣ ਦੀਆਂ ਦਲੀਲਾਂ ਭਾਲਦਾ, ਉਹ ਆਪਣੇ ਚੁਫੇਰੇ ਆਦਰਸ਼ਿਕ ਪਿਆਰ ਦਾ ਇੱਕ ਤਲਿਸਮ ਸਿਰਜਣਾ ਸੋਚਦੀ, ਪਰ ਉਹ ਮੇਰੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਆਪਣੇ ਇੱਕੋ ਬੋਲ ਨਾਲ ਮਿੱਟੀ ਕਰ ਦੇ, ਸ਼੍ਰੀਮਾਨ ਜੀ, ਬੰਦਾ ਪਹਿਲਾਂ ਬੰਦਾ ਤਾਂ ਹੋਵੇ। ਫਿਰ ਵੀ ਪਤਾ ਨਹੀਂ ਕਿਉਂ ਅਸੀਂ ਇੱਕ ਦੂਜੇ ਲਈ ਦਿਨ ਰਾਤ ਤੜਫਦੇ, ਹਰ ਵੇਰੀ ਇੱਕ ਦੂਜੇ ਨੂੰ ਮਿਲਣ ਦੀ ਸੋਚਦੇ, ਮੁਹੱਬਤ ਤੇ ਖੁਸ਼ਗਵਾਰ ਪਲਾਂ ਵਿੱਚ ਅੱਗੋਂ ਲਈ ਕਦੇ ਵੀ ਪਾਰਟੀ ਬਹਿਸ ਨੂੰ ਨਹੀਂ ਅੱਗੇ ਆਉਣ ਦਿੰਦੇ। ਇੱਕ ਦਿਨ ਸਵੇਰੇ ਫੋਨ ਆਇਆ, ਛੇਤੀ ਆ ਜਾ ਬਸ। ਉਹ ਮੈਂ ਕਿਹਾ ਕੀ ਹੋ ਗਿਆ ਹੁਣ, ਦਿਨ ਤਾਂ ਚੜ੍ਹ ਲੈਣ ਦੇ। ਲੋ ਛੇਤੀ ਆਓ ਬਸ। ਬੱਸ ਅੱਡੇ ਤੇ ਖੜੀ ਉਡੀਕਦੀ, ਹੱਥ 'ਚ ਟਿਫਨ, ਖਾਣ ਲਈ ਨਿੱਕ ਸੁੱਕ ਥਰਮੋਸ ਲੱਦੀ ਹੋਈ। ਚੱਲ ਕਿਤੇ ਉੱਡ ਚੱਲੀਏ। ਉਹ ਕਿੱਥੇ ਜਾਣਾ ਹੈ, ਕਿੱਥੇ ਜਾਣਾ, ਇਹੀ ਸ਼ਹਿਰ 'ਚ ਰਹਿਣ ਦੇ ਤੂੰ, ਆ ਕਿਸੇ ਬਾਗ 'ਚ ਬਹਿ ਕੇ ਚੱਲਦੇ ਹਾਂ ਰੋਟੀ ਖਾਣ। ਨਾ, ਬਿਨਾਂ ਕੁਛ ਸੋਚੇ ਛੱਤਬੀੜ ਦੀ ਜੂਹ 'ਚ ਪਹੁੰਚ ਗਏ। ਨਵੰਬਰ ਦੀ ਕੋਸੀ ਧੁੱਪ ਬਹੁਤ ਕੁਛ ਲੈ ਕੇ ਆਈ, ਨਾਲ ਹੀ ਉਹ ਰੋਟੀ, ਤਾਸ਼, radio, ਮਗਦੇ ਜਜ਼ਬਿਆਂ ਦਾ ਅਥਰਾ ਸੇਕ। ਪਰਚ ਗਏ। ਛੁੱਟੀ ਦਾ ਦਿਨ ਹੋਣ ਕਰਕੇ ਪਾਰਕ 'ਚ ਭੀੜ। ਕਿੰਨਾ ਚੰਗਾ ਹੁੰਦਾ ਜੇ ਕਾਰ 'ਚ ਆਉਂਦੇ, ਉਹਨੇ ਹੌਕਾ ਲਿਆ। ਉਹ ਸਫ਼ਰ ਵਿਚਲੇ ਸਮੇਂ ਨੂੰ ਵੀ ਮਾਣਨਾ ਚਾਹੁੰਦੀ ਸੀ, ਪਰ ਮੈਨੂੰ ਕਾਰ 'ਚ ਨਾ ਆਉਣ ਦੀ ਖੁਸ਼ੀ ਹੋਈ। ਪਤਾ ਨਹੀਂ ਕਿਉਂ ਪੁਸ਼ਪੀ ਨਾਲ ਉਹਦੀ ਕਾਰ 'ਚ ਬੈਠਿਆਂ ਮੈਨੂੰ ਆਪਣਾ ਛੋਟਾਪਣ ਲੱਗਦਾ। ਉਹ ਅਮੀਰ ਘਰ ਦੀ ਕੁੜੀ ਸੀ, ਮੈਂ ਕਿਰਤੀ ਬਾਪ ਦਾ ਪੁੱਤ ਸੀ, ਸੰਘਰਸ਼ 'ਚ ਮੇਰੀ ਬਾਂਹ ਉੱਚੀ ਸੀ। ਪਤਾ ਨਹੀਂ ਲੱਗਿਆ ਦੁਪਹਿਰ ਕਦੋਂ ਬੀਤ ਗਈ। ਰੋਟੀ ਟੁੱਕ ਮਗਰੋਂ ਟਹਿਲਣ ਲਈ ਤੁਰੇ, radio ਤੇ ਖਬਰਾਂ ਆਉਣ ਲੱਗੀਆਂ। ਉਹਨੇ ਜਦੇ ਹੀ radio ਬੰਦ ਕੀਤਾ, ਉਹਨੂੰ ਪਤਾ ਸੀ ਮੇਰਾ ਦਿਨ ਇਹ ਖਰਾਬ ਹੋ। ਤੁਰਦੇ ਦੂਰ ਨਿਕਲ ਗਏ। ਉਸ ਪਿਆਰੇ ਸਾਥ ਵਿੱਚ ਮੈਂ ਖਬਰਾਂ ਬਾਰੇ ਭੁੱਲਣ ਦਾ ਯਤਨ ਕਰਨ ਲੱਗਿਆ ਜਿਹੜੀਆਂ ਚੱਲ ਰਹੀਆਂ ਸੀ ਸੰਘਰਸ਼ ਦੀਆਂ। ਪਰ ਪਿਆਰ ਬੋਸੇ ਤੇ ਹੱਥ ਘੁੱਟਣੀਆਂ ਤੇ ਮਗਰੋਂ ਜਿਉਂ ਹੀ ਅਸੀਂ ਗਲਵਕੜੀ 'ਚ ਸਿਮਟੇ, ਮੈਨੂੰ ਲੱਗਾ ਕਿਤੇ ਦੂਰ ਛਾਪਲੀ radio ਵਿਚਲੀ ਚੁੱਪ ਹੌਲੀ ਹੌਲੀ ਮੱਥੇ ਤੇ ਖੌਰੂ ਪਾਉਣ ਲੱਗੀ। ਮੇਰੀ ਸਾਰੀ ਦੇਹ ਕਿਸੇ ਅਦਿੱਖ ਪੀੜ 'ਚ ਸਿੱਥਲ ਹੋ ਗਈ, ਸਾਹ ਕਾਲੇ ਹੋ ਗਏ, ਮੱਥਾ ਧਨੁਸ਼ ਵਾਂਗੂ ਤਣ ਗਿਆ। ਸੀਟੀਆਂ ਮਾਰਦੀ ਹਵਾ ਖਬਰਾਂ ਵਾਂਗੂ ਮੈਨੂੰ ਸੁਣਨ ਲੱਗੀ। ਪੁਸ਼ਪੀ ਨੂੰ ਮੇਰਾ ਟੁਕੜਿਆਂ 'ਚ ਖਿੱਲਰ ਜਾਣਾ ਪਸੰਦ ਨਹੀਂ ਸੀ। ਉਸਨੇ ਦੇਖ ਲਿਆ ਇਹ ਡਾਇਵਰਟ ਹੋ ਰਿਹਾ ਹੈ, ਬਦਲ ਰਿਹਾ ਹੈ, ਪਰ ਖੜਾ ਮੇਰੇ ਕੋਲ ਆ, ਖਬਰਾਂ ਨੂੰ ਜਾਂਦਾ। ਕਿੰਨਾ ਕੁ ਚਿਰ ਖਬਰਾਂ ਸੁਣ ਸੁਣ ਖੁਸ਼ ਹੁੰਦੇ ਰਹੋਗੇ, ਮਰਨ ਵਾਲਿਆਂ ਵਿੱਚ ਤੁਸੀਂ ਨਹੀਂ ਹੈ। ਮੈਨੂੰ ਪਰਾਂ ਛੰਡ ਦੇ, ਉਹਨੇ ਕਿਹਾ। ਪਰ ਕੀ ਠੀਕ ਤੇ ਕੀ ਗਲਤ ਇਹਦੇ ਬਾਰੇ ਤਾਂ ਸੋਚਣਾ ਹੀ ਹੁੰਦਾ ਹੈ। ਹੁਣ ਸੋਚ ਤਾਂ ਲੈਣ ਦੇ, ਹਰ ਵਕਤ ਕਿੱਥੇ ਤੇ ਉਹ ਕਰੀ ਜਾਵਾਂ, ਸੋਚੀ ਜਾਓ ਤੇ ਮਰੀ ਜਾਓ, ਕੁਰਬਾਨੀ ਤੋਂ ਬਿਨਾਂ ਕੁਝ ਹਾਸਲ ਨਹੀਂ ਹੋਣਾ ਕਾਮਰੇਡ ਜੀ, ਉਹਨੇ ਸਿੱਧਾ ਵਾਰ ਕੀਤਾ। ਸਮੂਹ ਲਈ ਚਿੰਤਤ ਹੈ, ਵਿਅਕਤੀਗਤ ਇੱਛਾ ਪਾਰਟੀ ਲਈ ਕੋਈ ਮਾਅਨੇ ਨਹੀਂ ਰੱਖਦੀ। ਕਿਹੜਾ ਸਮੂਹ? ਪੁਸ਼ਪੀ ਖੜੀ ਮੂਹਰੇ। ਕੋਈ ਸਮੂਹ ਨਹੀਂ ਹੈ ਤੁਹਾਡੇ 'ਚ, ਕੋਈ ਸਮੂਹ ਨਹੀਂ ਹੈ। ਆਪਣੇ ਲਈ ਤਾਂ ਜਿਉਂਦਾ ਨਹੀਂ, ਸਮੂਹ ਲਈ ਕਿਵੇਂ ਜਿਉ ਲੇਗਾ? ਵੱਡਾ ਕਾਮਰੇਡ ਆਇਆ। ਉਹ ਪਾਰਟੀ ਸਿਧਾਂਤ ਹੁੰਦੇ ਨੇ, ਕੱਲ੍ਹ ਨੂੰ ਇਤਿਹਾਸ ਸਿਰਜਣਾ, ਫਿਰ ਕੱਲ੍ਹ ਦਾ ਰੋਣਾ। ਉਹ ਮੈਂ ਪੁੱਛਦੀ ਹਾਂ ਅੱਜ ਕਿੱਥੇ ਹੈ ਕਾਮਰੇਡ ਜੀ, ਅੱਜ ਕਿੱਥੇ ਆ? ਕੇਵਲ ਸਟੱਡੀ ਸਰਕਲ ਤੇ ਪਾਰਟੀ ਮੀਟਿੰਗਾਂ 'ਚ? ਅੱਜ ਮੈਂ ਤੇਰੇ ਸਾਹਮਣੇ ਖੜੀ ਹਾਂ, ਮੈਂ ਅੱਜ ਹਾਂ, ਮੇਰੇ ਵੱਲ ਵੇਖ, ਅੱਜ ਜਿਉਂ। ਉਹ ਛੱਡ ਯਾਰ, ਤੂੰ ਤਾਂ ਸਵਾਦ ਹੀ ਗਾਲਤਾ।
ਕੱਲ੍ਹ ਦੀ ਗੱਲ, ਮੈਂ ਮੁੜਨ ਲਈ ਉੱਠ ਖੜਿਆ, ਤਣਾਅ 'ਚ ਦੋਨੇ ਆ ਗਏ। ਬਿਨਾਂ ਬੋਲੇ ਸਮਾਨ ਸਮੇਟਿਆ, ਪਾਰਕ ਤੋਂ ਵੱਡੀ ਸੜਕ ਤੇ ਤਿੰਨ ਕੋਹ ਦਾ ਪੈਂਡਾ ਖਿੱਚ ਕੇ ਆ ਗਏ। ਪੁਸ਼ਪੀ ਵੱਲ ਮੈਂ ਉਦਾਸ ਜਿਹਾ ਝਾਕਿਆ, ਚਿਹਰੇ ਤੇ ਗੁੱਸਾ ਸੀ ਪਰ ਬੋਲ ਨਹੀਂ ਸੀ ਰਹੀ ਕੁਛ। ਕਦੇ ਕਦੇ ਡਰਦੀ ਵੀ ਸੀ ਮੇਰੇ ਤੋਂ ਵੀ ਸਾਥ ਨਾ ਛੱਡ ਜਾਵੇ। ਬਹੁਤ ਉੱਲਰ ਕੇ ਉਹਨੇ ਮੇਰਾ ਸਾਥ ਲਿਆ ਸੀ। ਅੱਡੇ ਤੇ ਸਵਾਰੀਆਂ ਦੀ ਭੀੜ ਦੇਖ ਕੇ ਮੈਂ ਕਾਰਨ ਪੁੱਛਿਆ, ਪਤਾ ਲੱਗਾ ਪਿਛਲੇ ਅੱਡੇ ਤੇ ਕੰਡਕਟਰ ਤੇ ਕਾਲਜ ਦੇ ਮੁੰਡਿਆਂ 'ਚ ਝਗੜਾ ਹੋ ਗਿਆ, ਹੁਣ ਗੁੱਸੇ 'ਚ ਆਏ ਡਰਾਈਵਰ ਛੋਟੇ ਅੱਡਿਆਂ ਤੋਂ ਸਵਾਰੀਆਂ ਹੀ ਨਹੀਂ ਚੱਕਦੇ। ਨਵੀਂ ਬਿੱਜ ਸਿਰ ਤੇ ਪੈ ਗਈ। ਮੈਂ ਕਿਹਾ ਕਦ ਪਿੰਡ ਜਾਵਾਂਗੇ ਯਾਰ? ਬੱਸ ਚੜ੍ਹਨ ਦੇ ਫਿਕਰ ਨਾਲ ਸਿਆਲੂ ਦਿਨ ਪਲੋ ਪਲ ਨੀਵਾਂ। ਕੁਝ ਸਮਾਂ ਪਹਿਲਾਂ ਸਾਨੂੰ ਢਲਦੇ ਦਿਨ ਬਾਰੇ ਭੋਰਾ ਚਿੰਤਾ ਨਹੀਂ ਸੀ। ਉਚਾਟ ਜਿਹੀ ਪੁਸ਼ਪੀ ਹੱਥ ਵਿਚਲਾ ਖਾਲੀ ਟਿਫਨ ਕਦੇ ਇੱਕ ਹੱਥ 'ਚ ਫੜਦੀ, ਇੱਕ ਦੂਜੇ 'ਚ। ਬੱਸ ਦਾ ਮੈਨੂੰ ਘੱਟ ਫਿਕਰ ਸੀ, ਪੁਸ਼ਪੀ ਦਾ ਵੱਧ ਸੀ ਬਈ ਇਹਨੇ ਕੋਈ ਹੁਣ ਸਿੰਗੜੀ ਛੇੜਨੀ ਹੈ। ਅੱਗ ਲੱਗ ਗਈ ਸਮੇਂ ਨੂੰ, ਨਹੀਂ ਸਾਡੇ ਵੇਲਿਆਂ 'ਚ ਬੱਸਾਂ ਨਹੀਂ ਸੀ ਨਾ ਰੇਲਾਂ। ਘੋੜੀ ਨੂੰ ਅੱਡੀ ਲਾਉਣੀ, ਵੀਹ ਕੋਹ ਦਾ ਵੀਹ ਕੋਹ ਦਾ ਪੈਂਡਾ ਚੀਰ ਕੇ ਹਉ ਮਾਰਨਾ। ਨੇੜੇ ਬੈਠਾ ਬਜ਼ੁਰਗ ਬੀਤੇ ਤੇ ਝੂਰ ਰਿਹਾ ਸੀ, ਭੀੜ ਭਾਂਤੋ ਭਾਂਤ ਦੀਆਂ ਗੱਲਾਂ ਕਰ ਰਹੀ ਸੀ। ਪਤਾ ਲੱਗਾ ਕੰਡਕਟਰ ਅਤੇ ਮੁੰਡਿਆਂ ਨੂੰ ਸੱਟਾਂ ਫੇਟਾਂ ਵੀ ਲੱਗੀਆਂ, ਹੁਣ ਛੋਟੇ ਅੱਡਿਆਂ ਤੇ ਖੜ੍ਹਨ ਲਈ ਬੱਸ ਨਹੀਂ ਰੁਕਦੀ। ਲੈ ਦੱਸ, ਇੰਨੀ ਗੱਲ ਬਦਲੇ ਸਾਰਿਆਂ ਨੂੰ ਸੂਲੀ ਤੇ ਟੰਗਤਾ। ਇੱਕ ਪਿੱਛੋਂ ਨਾਲੇ ਸਿਰ 'ਚ ਖਾਜ ਕਰ ਰਿਹਾ ਸੀ ਡੱਬੀਦਾਰ ਪਰਨਾ ਚੱਕ ਕੇ। ਮੈਂ ਪੁਸ਼ਪੀ ਵੱਲ ਦੇਖਿਆ, ਉਹ ਖਿੱਝ ਕੇ ਪਰਲੇ ਬੰਨੇ ਲੁੱਕ ਦੇ ਡਰਮ ਤੇ ਬਹਿ ਗਈ। ਇਹ ਮਾਮੂਲੀ ਗੱਲ ਹੈ? ਤੇਰੇ ਭਾਣੇ ਆ ਮਹਿੰਗਾਈ ਵੀ ਮਾਮੂਲੀ ਗੱਲ ਹੋਣੀ ਆ? ਨੇੜੇ ਖੜਾ ਸੱਜਣ ਤਲਖੀ 'ਚ ਬੋਲਿਆ। ਉਹ ਮੇਰੇ ਸ਼ਹਿਰੀ ਲੀੜਿਆਂ ਵਾਲੇ ਵੱਲ ਹਕਾਰਤ 'ਚ ਦੇਖ ਰਿਹਾ। ਉਹ ਕਹਿਣ ਲੱਗਾ, ਸਾਡਾ ਤਾਂ ਜਾਣੀ ਆ ਕਿਰਾਇਆਂ ਨੇ ਹੀ ਲੱਕ ਤੋੜਤਾ, ਥੋੜਾ ਨਾ ਬਲਾ ਬਾਹਲਾ, ਦਿੱਲੀ ਜਾਓ ਪੰਜ ਸੌ ਹੈ ਨਹੀਂ। ਮੈਂ ਚਾਹੁੰਦਾ ਤਾਂ ਵਧੀਆ ਕਿਰਾਇਆਂ ਬਾਰੇ ਕੋਈ ਤਰਕ ਪੇਸ਼ ਕਰਦਾ, ਪਰ ਮੈਂ ਪਾਸਾ ਵੱਟ ਕੇ ਪੁਸ਼ਪੀ ਕੋਲੇ ਆ ਗਿਆ। ਮੈਨੂੰ ਪਤਾ ਮੈਂ ਬੋਲਣਾ ਕੁਛ, ਪੁਸ਼ਪੀ ਨੇ ਘੇਰਨਾ। ਬੜਾ ਮਾੜਾ ਹੋਇਆ ਬਈ, ਮੈਂ ਵੀ ਹੌਲੀ ਦੇ ਕੇ ਕਿਹਾ। ਅਸਲ 'ਚ ਮੈਂ ਪੁਸ਼ਪੀ ਨਾਲ ਕੋਈ ਸੁਖਾਵੀਂ ਜਿਹੀ ਗੱਲ ਤੋਰਨੀ ਚਾਹੁੰਦਾ, ਕਿਉਂਕਿ ਖੜਕੀ ਹੋਈ ਸੀ ਛੱਤ ਬੀੜ ਦੀ ਤੇ ਹਾਲੇ ਤੱਕ ਸਿੱਧੀ ਨਹੀਂ ਸੀ। ਪਰ ਮੁੰਡਿਆਂ ਨੇ ਵੀ ਦੇਖ ਲੈ ਮੂਹਰੇ ਕਿਵੇਂ ਲਾਏ ਨੇ ਸਾਰੇ, ਕੋਈ ਪਿੱਛੋਂ ਕਹਿੰਦਾ। ਪਹਿਲ ਪਿਛਲੇ ਹਫ਼ਤੇ ਵੀ ਐਂ ਹੀ ਵਿਟਰ ਗਏ ਸੀ ਮੁੰਡੇ, ਦੁਪਹਿਰ ਤਾਈਂ ਬੱਸਾਂ ਨਹੀਂ ਨਿਕਲਣ ਦਿੱਤੀਆਂ ਅੱਡੇ 'ਚੋਂ, ਪੁਲਿਸ ਅਲੀ ਅਲੀ ਕਰਦੀ ਫਿਰਦੀ ਸੀ। ਗਾਹਾਂ ਵੀ ਬਾਂਦਰਾਂ ਦਾ ਟੋਲਾ ਹੈ, ਪੁਲਿਸ ਨੂੰ ਕਿਹੜਾ ਭੱਲ ਹੈ। ਕੋਈ ਹੋਰ ਪਿੱਛੋਂ ਬੋਲਿਆ, ਉਹ ਭਾਈ ਗੜ ਤਾਂ ਕਈ ਦਿਨਾਂ 'ਚ ਪੱਕਦਾ। ਆਹੋ ਭਾਈ, ਗੱਲ ਤਾਂ ਚੁਆਤੀ ਉਹ ਭਾਲਦੀ ਹੈ, ਪੀਠੀ ਜਿਹੀ ਕਾਠੀ ਵਾਲੀ ਤੀਵੀਂ ਨੇ ਇੱਕ ਪਾਸਿਓਂ ਕਿਹਾ। ਕਿਤੇ ਅੱਜ ਵੀ ਗੱਡੀ ਨਾ ਫੜਨੀ ਪਵੇ, ਕਿਸਾਨ ਦੋ ਕਹਿਣ ਲੱਗੇ। ਗੱਡੀ ਕਿਤੇ, ਗੱਡੀ ਤੇਰੇ ਭਾਣੇ ਦੋ ਡਿੰਗਾਂ ਦੂਰ ਹੈ, ਕਿੱਥੇ ਖੜਾ ਹੈ ਤਾਂ ਦੇਖ। ਨਾ ਨਾ, ਆਪਾਂ ਹੁਣੇ ਕਰਦੇ ਹਾਂ ਜੁਗਾੜ, ਇੱਕ ਪਾੜਾ ਬੋਲਿਆ। ਛੀਂਟ ਕੇ ਜੇ ਕੱਦ ਦਾ ਬੱਸ ਰੁਕਾਉਣ ਦੇ ਮਾਮਲੇ 'ਚ ਬਹੁਤ ਤੇਜ਼, ਮੁੱਠੀਆਂ ਮੀਚੀ ਫਿਰਦਾ ਸੀ। ਜੁੱਤੀ ਦਾ ਜ਼ਮਾਨਾ ਭਾਈ, ਇੱਕ ਅਧੇੜ ਉਮਰ ਦਾ ਸੱਜਣ ਹੌਕਾ ਲੈ ਕੇ ਬੋਲਿਆ। ਬਿੰਦੇ ਬਿੰਦੇ ਨਸਵਾਰ ਦੀ ਚੁੰਡੀ ਖਿੱਚਦਾ, ਨੱਕ 'ਚ ਗੁਣ-ਗੁਣ ਕਰਦਾ। ਦੂਰ ਖੜਾ ਇੱਕ ਖੱਦਰਦਾਰੀ ਸੱਜਣ ਖਿਸਕਦਾ ਮੇਰੇ ਕੋਲ ਆ ਗਿਆ। ਪੁਸ਼ਪੀ ਨੇ ਇੱਕ ਨਜ਼ਰ ਖੱਦਰਦਾਰੀ ਵਿਅਕਤੀ ਵੱਲ ਦੇਖਿਆ ਤੇ ਮੂੰਹ ਫੇਰ ਲਿਆ। ਕਿਆ ਬਕਵਾਸ ਹੈ, ਕੋਈ ਵੀ ਨਹੀਂ ਰੁਕ ਰਿਹਾ, ਉਹ ਹਾਕ ਰਿਹਾ ਸੀ। ਮੈਂ ਜਾਣਦਾ ਸੀ ਵੀ ਪੁਸ਼ਪੀ ਨੇ ਇਹਦੇ ਪਿੱਛੇ ਪੈਣਾ। ਸਵੇਰ ਦੇ ਹਾਲਾਤ ਠੀਕ ਸਨ, ਹੁਣ ਖਰਾਬ ਹੋ ਗਏ। ਮੁੰਡੇ ਬਹੁਤ ਧੱਕਾ ਕਰਦੇ ਨੇ, ਮੈਨੂੰ ਪਤਾ ਹੈ। ਉਹਨੇ ਆਪਣੇ ਕੁੜਤੇ ਨੂੰ ਖੱਦਰ ਦੇ ਨੂੰ ਛੰਡਿਆ। ਹੁਣ ਮੁੰਡਿਆਂ ਨੂੰ ਪੁੱਛੇ ਕੋਈ, ਸਜ਼ਾ ਕਿਸ ਨੂੰ ਮਿਲ ਰਹੀ ਹੈ? ਉਹਨਾਂ ਦੇ ਮਾਪਿਆਂ ਨੂੰ, ਅਸੀਂ ਉਹਨਾਂ ਦੇ ਮਾਪੇ ਹਾਂ।
ਪਰ ਕਿਸੇ ਦਾ ਸਿਰ ਵੀ ਪਾੜ, ਸਿਰ ਕਿਹਦਾ ਪਾੜਤਾ, ਵਿੱਚੇ ਹੀ ਪਾੜਤਾ ਕਿਸੇ ਦਾ, ਇੱਕ ਪਿੱਛੋਂ ਆ ਕੇ ਕਹਿੰਦਾ। ਉਹ ਕੋਈ ਕਾਰ ਕੂਰ ਰੋਕੀਏ ਫਿਰ, ਪਾੜੇ ਮੁੰਡੇ ਨੇ ਕਿਹਾ। ਕਾਰ ਤਾਂ ਕਿਹੜਾ ਰੋਕ ਲੂ, ਮੈਂ ਉਹਦੇ ਨਾਲ ਗੱਲ 'ਚ ਗੱਲ ਲੜਾਈ। ਕੋਸ਼ਿਸ਼ ਕਰਨ ਕੀ ਹਰਜ ਹੈ? ਅੱਛਾ, ਸਵਾਰੀਆਂ ਬਹੁਤ ਨੇ ਇੰਨੀਆਂ, ਇਹੋ ਜਿਹੇ ਸਮੇਂ ਤੇ ਤੁਹਾਡੀਆਂ ਦਲੀਲਾਂ ਬਕਵਾਸ ਲੱਗਦੀਆਂ ਨੇ, ਬੈਠੇ ਸੋਚੀ ਜਾਓ। ਪੁਸ਼ਪੀ ਭਬਕ ਕੇ ਬੋਲੀ। ਐਂ ਕਰੀਏ, ਕੋਸ਼ਟ ਕਰਕੇ ਦੇਖ ਲਈਏ, ਤੀਵੀਆਂ ਨੂੰ ਮੂਹਰੇ ਕਰ ਦਈਏ, ਸ਼ਾਇਦ ਲਿਫਟ ਮਿਲ ਜੇ, ਇੱਕ ਪਿੱਛੋਂ ਖੜਾ ਕਹਿੰਦਾ। ਪਾੜਾ ਮੁੰਡਾ ਪੁਸ਼ਪੀ ਵੱਲ ਝਾਕਿਆ। ਸਮੱਸਿਆ ਇੱਕ ਸਵਾਰੀ ਦੀ ਨਹੀਂ, ਸਾਰੇ ਲੋਕਾਂ ਦੀ ਹੈ, ਮੈਂ ਦਲੀਲ ਦੇਣੀ ਚਾਹੀ। ਛੱਡੋ ਜੀ, ਆਪਣੀ ਫਸੀ ਨਿਬੇੜੀਏ, ਤੂੰ ਲੋਕਾਂ ਨੂੰ ਛੱਡ, ਮੁੰਡੇ ਨੇ ਕਿਹਾ। ਤੁਸੀਂ ਕਰੋ ਕੋਸ਼ਿਸ਼ ਭਾਈ ਸਾਹਿਬ, ਇਹ ਤਾਂ ਬੱਸ ਮੇਰੇ ਬਾਰੇ ਕੁਛ ਕਹਿੰਦੀ ਪੁਸ਼ਪੀ ਰੁਕ ਗਈ। ਭੀੜ ਮੂੰਹ ਆਇਆ ਕਲਪ ਰਹੀ ਸੀ। ਹੇਠਾਂ ਉੱਤੋਂ ਦੋ ਬੱਸਾਂ ਲੰਘੀਆਂ, ਰੁਕੀਆਂ। ਯਾਰ ਇੱਥੋਂ ਕਹੀ ਲਿਆਓ ਕਿਰਾਂ, ਡਰਮ ਪੱਟ ਕੇ ਸੜਕ ਤੇ ਮਾਰੋ ਤਿੰਨ ਚਾਰ, ਦੇਖਦੇ ਆ ਕਿਵੇਂ ਨਹੀਂ ਰੋਕਦੇ। ਲੋਕਾਂ ਦਾ ਜਿਹੜਾ ਗੁੱਸਾ ਬਾਹਰ ਆਉਣ ਲੱਗਿਆ। ਡਰਮ ਨਾਲੋਂ ਮੈਂ ਕਹਿੰਦਾ ਟਾਹਣ ਵੱਢ ਲਈਏ ਟਾਹਲੀ ਦਾ ਕੋਈ। ਕਿੰਨੇ ਬੇਵਕੂਫ ਲੋਕ ਨੇ, ਮੈਨੂੰ ਰੋਹ ਚੜ੍ਹ ਰਿਹਾ ਸੀ। ਤੁਸੀਂ ਆਪ ਤਾਂ ਕੁਛ ਨਹੀਂ ਕਰਨਾ, ਦੂਜੇ ਕਰਦੇ ਵੀ ਨਹੀਂ ਚੰਗੇ ਲੱਗਦੇ। ਪੁਸ਼ਪੀ ਤੜਪ ਕੇ ਬੋਲੀ, ਕਿਉਂਕਿ ਮੈਨੂੰ ਇਹ ਚੀਜ਼ਾਂ ਤੋਂ ਖਿਝ ਸੀ। ਪਰ ਜਰਵਾਣੇ ਦੀ ਹਿੱਕ ਤੇ ਚੜ੍ਹਨਾ ਮੈਂ ਜਾਣਦਾ ਸੀ, ਪਰ ਆਮ ਆ ਬੱਸਾਂ ਬੁੱਸਾਂ ਟਾਹਣੇ ਨਾਲ ਕਿਵੇਂ ਰੋਕਣੀਆਂ ਨੇ। ਤੁਸੀਂ ਡਟ ਕੇ ਖੜ੍ਹ ਜਾਓ ਯਾਰ ਸੜਕ ਦੇ ਵਿਚਾਲੇ, ਦੇਖਦੇ ਹਾਂ ਕਿਵੇਂ ਲੰਘ ਜਾਣਗੇ। ਪਾੜਾ ਮੁੰਡਾ ਬਚਿਆ। ਬੱਲੇ ਉਹ ਭਲਵਾਨਾ, ਸਿਲਵਰ ਦੀ ਬਾਟੀ ਵਾਂਗੂ ਚਿੱਪ ਕੇ ਹਉ ਜਾਣਗੇ ਅਗਲੇ। ਪਿੱਛੋਂ ਜੱਟ ਬੋਲਿਆ। ਫੇਰ ਕੀ, ਫੇਰ ਦੇ ਐਂ ਦੇਖੇ ਜਿਵੇਂ ਗੂੰਗੀ ਟਾਂਗੇ ਵੱਲ ਵਹਿੰਦੀ ਐ, ਹੋਰ ਕੀ ਫੇਰ। ਟਾਹਲੀ ਮੁੱਢ ਬੈਠੇ ਬਜ਼ੁਰਗ ਨੇ ਗੱਲ ਪੁੱਛੀ। ਲੋੜ ਆਵੇ ਇਹ ਤਾਂ ਦਾਤਾ ਖੈਰ ਕਰੇ ਭਾਈ। ਇੱਕ ਬੀਬੀ ਪੁਸ਼ਪੀ ਦੇ ਨੇੜੇ ਚਲੇ ਗਈ। ਮੁੰਡੇ ਤਾਂ ਇਉਂ ਹੀ ਅੱਤ ਚੱਕ ਕੇ ਰੱਖਣਗੇ ਹੁਣ, ਅਟਕ ਕੇ ਬੋਲੀ। ਬਾਈ ਮੁੰਡੇ ਵੀ ਤੁਹਾਡੇ ਹੀ ਐ। ਫੌਜੀ ਇੱਕ ਆਪਣਾ ਡੱਫਲ ਬੈਗ ਸੈੱਟ ਕਰ ਰਿਹਾ ਸੀ। ਡੱਫਲ ਬੈਗ ਉਹਦੇ ਵਿੱਚ ਦੋ ਵਾਰ ਰੰਮ ਖੜਕ ਚੁੱਕੀ ਸੀ। ਕਈ ਵਾਰ ਰੰਮ ਦਾ ਭੁਲੇਖਾ ਨਾਲ ਦਿਆਂ ਨੂੰ ਪੈਂਦਾ। ਖੱਦਰਦਾਰੀ ਖਿਸਕਦਾ ਖੱਦਰਧਾਰੀ ਮੇਰੇ ਕੋਲ ਆ ਗਿਆ। ਦੇਖੋ ਇਹਨਾਂ ਦੀ ਅਕਲ, ਕੀ ਕਰ ਰਹੇ ਨੇ ਇਹ, ਹੁਣ ਟਾਹਣਾ ਵੱਢਣਗੇ, ਕੋਈ ਕਹੀ ਮੰਗਾ ਰਿਹਾ ਹੈ, ਇਹ ਠੀਕ ਨਹੀਂ ਹੈ। ਮੋਰਖ ਕਿਤੋਂ ਲੈਣ ਜਾਣੇ ਨੇ, ਮੈਂ ਵੀ ਇਹ 'ਚ ਗੱਲ ਕੀ ਹੈ। ਇਹੀ ਤਾਂ ਸਾਡੇ ਮੁਲਕ ਦਾ ਦੁਕਾਨ ਦੁਖਾਂਤ ਹੈ। ਉਸਦੀ ਰਾਜਨੀਤੀ ਬਾਰੇ ਕੀਤੀ ਟਿੱਪਣੀ ਤੋਂ ਮੈਨੂੰ ਵੀ ਬੁਰਾ ਲੱਗਾ। ਡਰ ਸੀ ਕਿ ਪੁਸ਼ਪੀ ਹੁਣ ਖੱਦਰਧਾਰੀ ਨੂੰ ਪਊ। ਕਾਨੂੰਨ ਨਹੀਂ ਹੱਥ 'ਚ ਲੈਣਾ ਚਾਹੀਦਾ ਭਾਈ, ਇਹ ਗੱਲ ਮਾੜੀ ਹੈ। ਕਿਸ ਨੇ ਰੇਖ 'ਚ ਮੇਖ ਮਾਰੀ। ਇੱਥੇ ਤਾਂ ਮੇਰੀ ਸੋਚ ਤੁਹਾਡੇ ਤੋਂ ਡਿਫਰ ਕਰਦੀ ਹੈ। ਮੈਂ ਪੁੱਛਦੀਆਂ ਸਾਰੀਆਂ ਸਵਾਰੀਆਂ ਬੱਸ ਦੇ ਖਲੋਣ ਬਾਰੇ ਕੇਵਲ ਸੋਚੀ ਹੋ ਜਾਣਗੀਆਂ, ਇੱਥੋਂ ਤੱਕ ਕਿ ਹੱਥ ਫੜ ਖੜਾ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਨਗੀਆਂ। ਖੂਨ ਖਰਾਬੇ ਬਿਨਾਂ ਹੋਰ ਵੀ ਕੋਈ ਹੱਲ ਲੱਭ ਸਕਦਾ, ਉਹ ਤਾਂ ਸੋਚੋ। ਸਾਰੇ ਟਿਕੇ ਬੈਠੇ ਹੋ, ਪੁਸ਼ਪੀ ਕਹਿੰਦੀ। ਤਾਂ ਤੁਹਾਡਾ ਮਤਲਬ ਹੈ ਘਰ ਨੂੰ ਅੱਗ ਲੱਗੀ ਹੋਵੇ ਤਾਂ ਬਾਜ਼ਾਰ ਵਿੱਚ ਮਸ਼ਕਾਂ ਦਾ ਭਾਅ ਪੁੱਛਦੇ ਫਿਰੋਗੇ ਕਿ ਅੱਗ ਕਿਹੜੇ ਭਾਅ ਬੁਝੇਗੀ? ਪੁਸ਼ਪੀ ਲੜਨ ਚ ਆ ਗਈ। ਮੈਂ ਬਹਿਸ ਤੋਂ ਟਲਦਾ ਸੀ। ਕਹੀ ਲੈਣ ਗਿਆ ਸੱਜਣ ਖਾਲੀ ਪਰਤ ਆਇਆ। ਸੜਕ ਤੋਂ ਲੰਘੇ ਜਾਂਦੇ ਟਰੈਕਟਰ ਨੂੰ ਹੱਥ ਦਿੱਤਾ। ਕਈ ਸਵਾਰੀਆਂ ਭੱਜ ਕੇ ਟਰਾਲੀ ਚੜ੍ਹ ਗਈਆਂ।
ਵੇ ਭਾਈ ਬਣੂ ਕੋਈ ਹੀਲਾ ਕਿ ਪੈਰੀ ਵਗ ਜੀਏ ਫਿਰ, ਇੱਕ ਬੇਬੇ ਕਹਿੰਦੀ। ਰੱਬ ਹੀ ਜਾਣਦਾ ਵੀ ਜੀ, ਮੈਂ ਕਿਹਾ ਗਾਹਾਂ। ਕੁਝ ਸਵਾਰੀਆਂ ਇੱਕ ਦੂਜੇ ਦੀ ਬਾਂਹ ਫੜ ਕੇ ਸੜਕ ਤੇ ਖੜਨ ਲੱਗੀਆਂ, ਪਰ ਇਸ ਤੋਂ ਪਹਿਲਾਂ ਕਿ ਪੁਸ਼ਪੀ ਉਹਨਾਂ ਨਾਲ ਖੜਦੀ, ਤੇਜ਼ ਰਫ਼ਤਾਰ ਬੱਸ ਖੜ ਦੇਖ ਕੇ ਲੋਕ ਪਰਾਂ ਹੋ ਗਏ। ਮਰਨ ਤੋਂ ਸਭ ਡਰਦੇ ਆ। ਪੁਸ਼ਪੀ ਨੇ ਚੀਚੀਆਂ ਵੱਟੀਆਂ, ਸੜਕ ਤੇ ਟਹਿਲਣ ਲੱਗੀ। ਉਹਦਾ ਗੁਸੈਲਾ ਚਿਹਰਾ ਮੈਨੂੰ ਦਿਖ ਰਿਹਾ ਤੇ ਉਹ ਖੈਰ ਹੱਥੀ ਨਹੀਂ ਸੀ ਲੱਗਦੀ। ਮੈਂ ਉਹਦੇ ਪਿੱਛੇ ਜਾਣਾ ਚਾਹੁੰਦਾ, ਪਰ ਟਹਿਲਦੀ ਸੜਕ ਦੇ ਦੂਜੇ ਪਾਸੇ ਚਲੇ ਗਈ ਮੇਰੇ ਤੋਂ ਪਰਾਂ। ਅਚਾਨਕ ਆਉਂਦੀ ਬੱਸ ਦੀ ਕੂਕਰ ਸੁਣੀ। ਪਾੜਾ ਮੁੰਡਾ ਅਗਾਊਂ ਹੋ ਕੇ ਸੜਕ ਦੇ ਨੇੜੇ ਹੱਥ ਮਾਰ ਬੱਸ ਰੋਕਣ ਲੱਗਾ। ਸਵਾਰੀਆਂ ਹੁੱਬ ਕੇ ਉੱਠ ਖੜੀਆਂ, ਪਰ ਐਂ ਅੱਡੇ ਦੇ ਨੇੜੇ ਆਉਂਦੀ ਬੱਸ ਤੇਜ਼ ਹੋ ਗਈ। ਅਚਾਨਕ ਬਹੁਤ ਜ਼ੋਰ ਦਾ ਖੜਾਕ ਹੋਇਆ, ਜਿਵੇਂ ਕੋਈ ਬੰਬ ਫਟਿਆ ਹੋਵੇ। ਡਰ ਨਾਲ ਸਭ ਦੇ ਹਿਰਦੇ ਕੰਬ ਉੱਠੇ। ਲੱਗਾ ਜਿਵੇਂ ਕਿਸੇ ਸਵਾਰੀ ਦੇ ਚੀਥੜੇ ਹੋ ਗਏ। ਦੇਹ ਸੜਕ ਤੇ ਪਈ, ਟਾਇਰਾਂ ਦੀ ਡਰਾਉਣੀ ਆਵਾਜ਼। ਸੜਕ ਤੇ ਘਿਸਰਦੀ ਬੱਸ ਰੁਕ ਗਈ। ਨੇੜੇ ਗਏ, ਸਭ ਹੈਰਾਨ। ਦੇਖਿਆ ਪੁਸ਼ਪੀ ਦੇ ਹੱਥ ਵਾਲਾ ਟਿਫਨ ਸੜਕ ਤੇ ਚਿੱਬਾ ਹੋਇਆ ਪਿਆ, ਡਰਾਈਵਰ ਦਾ ਮੂਹਰਲਾ ਸ਼ੀਸ਼ਾ ਟੁੱਟਿਆ ਪਿਆ। ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕਰਦੀਆਂ ਸਵਾਰੀਆਂ ਬੱਸ ਦੀ ਤਾਕੀ ਜਾ ਫਸੀਆਂ। ਮੈਂ ਪੁਸ਼ਪੀ ਨਾ ਦੇਖੀ, ਮੇਰੇ ਖਾਨਿਓਂ ਗਈ। ਮੈਂ ਆਸੇ-ਪਾਸੇ ਝਾਕਣ ਲੱਗਿਆ। ਮੈਂ ਕਿਹਾ ਪੁਸ਼ਪੀ ਥੱਲੇ ਆ ਗਈ। ਅਚਾਨਕ ਮੇਰੇ ਮੋਢੇ ਤੇ ਕਿਸੇ ਨੇ ਪੋਲਾ ਜਿਹਾ ਹੱਥ ਧਰਿਆ। ਮੈਂ ਗਰਦਨ ਘੁਮਾਈ, ਪੁਸ਼ਪੀ ਪਿੱਛੇ ਸੀ। ਡਰਾਈਵਰ ਕਲਪ ਰਿਹਾ ਸੀ ਔਰ ਰੁੱਖਾਂ ਦੇ ਵਿੱਚੋਂ, ਦਰਖਤਾਂ ਚੋਂ ਕਿਹਨੇ ਕੀ ਮਾਰਿਆ ਮੇਰੇ ਸ਼ੀਸ਼ੇ ਤੇ, ਇਹ ਵੀ ਨਹੀਂ ਪਤਾ ਲੱਗਿਆ। ਬੰਬ ਵਰਗੀ ਚੀਜ਼ ਤੀ ਮੇਰੇ ਯਾਰ, ਡਰਾਈਵਰ ਕਹੀ ਜਾਵੇ। ਕੰਡਕਟਰ ਨੇ ਸੀਟੀ ਮਾਰਦੇ ਮੂਹਰੇ ਆ ਕੇ ਕਿਹਾ, ਇਹ ਤਾਂ ਵੇ ਬਹੁਤ ਔਖਾ ਹੋ ਗਿਆ ਹੁਣ ਤਾਂ, ਬਰ ਇਹ ਤਾਂ ਵਰਕਸ਼ਾਪ ਜਾਊ ਬੱਸ ਫਿਰ। ਲੱਗਿਆ ਕੀ ਹੈ ਪਤਾ ਹੀ ਨਹੀਂ। ਸੜਕ ਤੇ ਪਏ ਡੱਬੇ ਵੱਲ ਤੇ ਇੱਕ ਵਾਰ ਨਜ਼ਰ ਪੁਸ਼ਪੀ ਵੱਲ ਮੈਂ ਮਾਰੀ। ਮੁਸ਼ਕੜੀਆਂ ਹੱਸ ਰਹੀ ਸੀ। ਉਹਦੇ ਚਿਹਰੇ ਤੇ ਭੋਰਾ ਤਣਾਅ ਨਹੀਂ ਸੀ। ਮੈਂ ਦੇਖਿਆ ਉਹਦੀਆਂ ਮੱਚਦੀਆਂ ਅੱਖਾਂ ਵਿੱਚ ਕਿਸੇ ਯੋਧੇ ਦੀ ਆਭਾ ਆਭਾ ਝਲਕ ਰਹੀ ਸੀ। ਦੋਨੇ ਅਸੀਂ ਸੀਟ ਤੇ ਬੈਠੇ। ਮੈਂ ਉਹਨੂੰ ਕਿਹਾ, ਸਿਰੇ ਲਾਤੀ ਗੱਲੀ ਗੱਲ ਸਰਦਾਰਨੀਏ, ਇਨਾਮ ਵੀ ਦਿਓ ਫਿਰ। ਬੋਲ। ਬਾਂਹ ਘੁਮਾ ਕੇ ਮੋਢੇ ਤੇ ਰੱਖ ਦਿਓ ਇੱਕ ਵਾਰ। ਮੈਂ ਬਾਂਹ ਚੱਕ ਕੇ ਮੋਢੇ ਤੇ ਰੱਖਤੀ। ਕਮਾਲ ਕਰਤੀ। ਕਮਾਲ ਪਤਾ ਕਿਵੇਂ ਹੋਈ ਹੈ? ਤੇਰੇ ਪਿਆਰ ਦਾ ਹੀ ਇੰਨਾ ਸਰੂਰ ਆ ਮੈਨੂੰ, ਧਤੂਰੇ ਵਾਂਗੂ ਚੜ੍ਹਿਆ ਸਿਰ ਤੇ, ਪਤਾ ਹੀ ਨਹੀਂ ਲੱਗਿਆ ਮੈਂ ਕਦ ਕੀ ਕਰ ਦਿੱਤਾ। ਤੇਰੇ ਪਿਆਰ ਦੀ ਉਹ ਸੁਰਮਗਤੀ ਹੈ। ਇੰਨਾ ਕਹਿ ਕੇ ਪੁਸ਼ਪੀ ਨੇ ਆਪਣੀ ਆਪਣਾ ਸਿਰ ਮੇਰੇ ਮੋਢੇ ਤੇ ਰੱਖ ਦਿੱਤਾ।